ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਬੇਸਨ ਦੀ ਬਰਫੀ, ਜਿਹੜੀ ਕਿ ਮੈਂ ਗੁੜ ਨਾਲ ਤਿਆਰ ਕੀਤੀ ਹੈ। ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹੈ, ਸੌਫਟ ਹੈ, ਨਰਮ ਹੈ ਤੇ ਇਹਦਾ ਜਿਹੜਾ ਟੇਸਟ ਹੈ ਇਹ ਬਹੁਤ ਹੀ ਡਿਫਰੈਂਟ ਹੈ। ਇਹਦੇ ਵਿੱਚ ਇੱਕ ਇਹੋ ਜਿਹੀ ਚੀਜ਼ ਮੈਂ ਪਾਈ ਹੈ ਜਿਹਦੇ ਨਾਲ ਸਾਨੂੰ ਥੋੜਾ ਖੋਏ ਦਾ ਟੇਸਟ ਵੀ ਆਏਗਾ। ਤੇ ਚਲੋ ਸ਼ੁਰੂ ਕਰਦੇ ਹਾਂ। ਇਹਦੇ ਵਾਸਤੇ ਮੈਂ ਲੈ ਲਿਆ ਦੋ ਕੱਪ ਬੇਸਨ ਦੇ ਲਏ ਨੇ। ਪਹਿਲਾਂ ਮੈਂ ਬੇਸਨ ਨੂੰ ਚੰਗੀ ਤਰ੍ਹਾਂ ਛਾਣ ਲਾਂਗੀ। ਬੇਸਨ ਭਾਵੇਂ ਮੋਟਾ ਪਤਲਾ ਕੋਈ ਵੀ ਹੋਵੇ, ਤੁਸੀਂ ਇਹਨੂੰ ਬੇਸਨ ਨੂੰ ਛਾਣ ਲਿਓ। ਇਹ 'ਚ ਜ਼ਰੂਰੀ ਨਹੀਂ ਹੈ ਕਿ ਸਾਨੂੰ ਬਰੀਕ ਬੇਸਨ ਚਾਹੀਦਾ ਜਾਂ ਸਾਨੂੰ ਮੋਟਾ ਬੇਸਨ ਚਾਹੀਦਾ। ਬੇਸਨ ਅਸੀਂ ਕਿਸੇ ਵੀ ਤਰ੍ਹਾਂ ਦਾ ਅਸੀਂ ਯੂਜ਼ ਕਰ ਸਕਦੇ ਹਾਂ। ਜਿਹੜੀ ਗੈਸ ਹੈ ਉਹ ਹਲੇ ਮੈਂ ਔਨ ਨਹੀਂ ਕੀਤੀ, ਗੈਸ ਮੇਰੀ ਹੈ ਉਹ ਆਫ ਹੀ ਹੈ ਹਲੇ। ਮੈਂ ਜਸਟ ਪਹਿਲਾਂ ਉਹਦੇ ਤੇ ਛਾਣ ਰਹੀ ਹਾਂ। ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਇੱਕ ਭਾਂਡਾ ਸੈੱਟ ਕਰ ਲਿਓ ਮੈਜ਼ਰਮੈਂਟ ਲਈ ਕਿ ਜਿਹੜਾ ਤੁਹਾਡਾ ਨਾਪ ਹੈ ਉਹ ਬਿਲਕੁਲ ਸਹੀ ਰਵੇ। ਇੱਥੇ ਮੈਂ ਦੋ ਕੱਪ ਪਾਏ ਨੇ, ਢਾਈ ਸੌ ਢਾਈ ਸੌ ਗ੍ਰਾਮ ਦੇ ਮੇਰੇ ਦੋ ਕੱਪ ਹੈ, ਯਾਨੀ ਕਿ ਪੰਜ ਸੌ ਗ੍ਰਾਮ, ਅੱਧਾ ਕਿਲੋ ਮੇਰਾ ਵੇਸਣ ਹੋ ਗਿਆ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਜਿਵੇਂ ਦੋ ਕੱਪ ਮੈਂ ਇਹਦੇ 'ਚ ਵੇਸਣ ਦੇ ਲਏ ਨੇ ਤੇ ਉਹੀ ਉਹ ਕੱਪ ਦੇ ਵਿੱਚ ਮੈਂ ਇੱਕ ਕੱਪ ਲਵਾਂਗੀ ਦੇਸੀ ਘਿਓ ਦਾ। ਇਹਦੇ ਵਿੱਚ ਮੈਂ ਇੱਕ ਕੱਪ ਦੇਸੀ ਘਿਓ ਮੈਲਟ ਕਰਕੇ ਮੈਂ ਐਡ ਕੀਤਾ। ਜੇ ਤੁਸੀਂ ਜੰਮਿਆ ਹੋਇਆ ਦੇਸੀ ਘਿਓ ਪਾ ਦੋਗੇ ਤੇ ਉਹ ਘਿਓ ਜਿਹੜਾ ਤੁਹਾਡਾ ਥੋੜਾ ਜ਼ਿਆਦਾ ਹੋ ਜਾਊਗਾ ਬਰਫੀ ਦੇ ਵਿੱਚ। ਤੇ ਉਸ ਤੋਂ ਬਾਅਦ ਮੈਂ ਇਹਨੂੰ ਗੈਸ ਨੂੰ ਪਹਿਲਾਂ ਹਲੇ ਔਨ ਨਹੀਂ ਕਰਾਂਗੀ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੀ। ਤੁਸੀਂ ਚਾਹੋ ਤੇ ਗੈਸ ਔਨ ਕਰ ਸਕਦੇ ਹੋ, ਪਰ ਮੈਂ ਚੰਗੀ ਤਰ੍ਹਾਂ ਮਿਕਸ ਕਰਕੇ ਗੈਸ ਨੂੰ ਔਨ ਕੀਤਾ। ਜਿਹੜਾ ਇਹਦਾ ਫਲੇਮ ਹੈ ਉਹ ਮੈਂ ਸਲੋ ਫਲੇਮ ਦੇ ਉੱਤੇ ਹੀ ਬਣਾਇਆ। ਬਰਫੀ ਮਤਲਬ ਜਿਹੜਾ ਵੇਸਣ ਆਪਾਂ ਕੁਝ ਵੀ ਭੁੰਨਦੇ ਆ, ਉਹਨੂੰ ਅਸੀਂ ਸਲੋ ਫਲੇਮ ਤੇ ਹੀ ਜਿਹੜਾ ਵੇਸਣ ਹੈ ਹਮੇਸ਼ਾ ਭੁੰਨਿਆ ਜਾਂਦਾ। ਜੇ ਅਸੀਂ ਹਾਈ ਫਲੇਮ ਤੇ ਕਰਾਂਗੇ ਤੇ ਸਾਡਾ ਉਹ ਵੇਸਣ ਬਹੁਤ ਛੇਤੀ ਸੜ ਜਾਏਗਾ ਤੇ ਜਿਹੜਾ ਉਹਦਾ ਸਵਾਦ ਆ ਫਿਰ ਉਹ ਕੱਚੇ ਦਾ ਤੇ ਸੜੇ ਦਾ ਸਵਾਦ ਸਾਨੂੰ ਆਊਗਾ। ਅਸੀਂ ਵੇਸਣ ਨੂੰ ਹੌਲੀ-ਹੌਲੀ ਕਰਕੇ ਅਸੀਂ ਇੱਦਾਂ ਭੁੰਨਾਂਗੇ ਤੇ ਜਿਹੜਾ ਕਿ ਜਿੱਦਾਂ-ਜਿੱਦਾਂ ਸਾਡਾ ਵੇਸਣ ਇਹ ਭੁੱਜੀ ਜਾਊਗਾ, ਉੱਦਾਂ-ਉੱਦਾਂ ਹੀ ਜਿਹੜਾ ਇਹ ਥੋੜਾ ਢਿੱਲਾ ਹੋਈ ਜਾਊਗਾ। ਹੁਣ ਦੇਖੋ ਤੁਸੀਂ, ਇਹ ਬੇਸਨ ਸੀ ਜਿਹੜਾ ਮੇਰਾ ਚੰਗੀ ਤਰ੍ਹਾਂ ਘਿਓ ਤੇ ਬੇਸਨ ਮਿਕਸ ਹੋ ਗਿਆ। ਜਿਹੜੀ ਇਹਦੀ ਫਲੇਮ ਹੈ ਉਹ ਮੈਂ ਸਲੋ ਹੀ ਰੱਖੀ ਹੈ। ਉਸ ਤੋਂ ਬਾਅਦ ਇਹਨੂੰ ਦਸ ਤੋਂ ਪੰਦਰਾਂ ਮਿੰਟ ਲੱਗਦੇ ਨੇ ਭੁੰਨਣ ਲਈ, ਤਦ ਤੱਕ ਮੈਂ ਇਹਨੂੰ ਚਲਾਈ ਜਾਊਂਗੀ ਵਿੱਚ ਵਿੱਚ ਸਲੋ ਕਰ ਫਲੇਮ ਦੇ ਉੱਤੇ। ਫਿਰ ਮੈਂ ਇੱਕ ਛੋਟਾ ਕੱਪ ਲੈ ਲਿਆ ਆਪਣਾ ਪਾਣੀ ਦਾ। ਹੁਣ ਅਸੀਂ ਗੁੜ ਦਾ ਜਿਹੜਾ ਸਿਰਪ ਹੈ ਉਹ ਤਿਆਰ ਕਰਾਂਗੇ। ਛੋਟਾ ਕੱਪ ਮੈਂ ਲਿਆ ਪਾਣੀ ਦਾ, ਯਾਨੀ ਕਿ ਜਿਹੜਾ ਇਹ ਕੱਪ ਸੀਗਾ ਜਿਹਦੇ ਨਾਲ ਮੈਂ ਆਪਣਾ ਵੇਸਣ ਉਹ ਮੇਜਰ ਕੀਤਾ ਸੀਗਾ, ਉਹ ਇੱਕ ਕੱਪ ਮੈਂ ਲੈ ਲਿਆ ਪੀਸ ਕੇ ਗੁੜ ਦਾ। ਜੇ ਅਸੀਂ ਵੱਡਾ ਕੱਪ ਜਿਹਦਾ ਕਿ ਆਪਾਂ ਵੇਸਣ ਆਪਾਂ ਜਿਹਦੇ ਨਾਪਿਆ ਸੀਗਾ, ਉਹੀ ਮੈਂ ਗੁੜ ਦਾ ਲਿਆ ਤੇ ਉੱਤੋਂ ਮੈਂ ਇੱਕ ਚੌਥਾਈ ਇਹਦੇ ਵਿੱਚ ਪਾਣੀ ਐਡ ਕੀਤਾ ਸੀਗਾ। ਜਿਹੜਾ ਸਾਡਾ ਵੇਸਣ ਹੈ ਉਹ ਹੁਣ ਆਲਮੋਸਟ ਤਿਆਰ ਹੋ ਚੁੱਕਿਆ, ਵਧੀਆ ਆਪਾਂ ਇਹਨੂੰ ਅਸੀਂ ਭੁੰਨ ਲਿਆ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਐਡ ਕੀਤਾ ਇੱਕ ਛੋਟਾ ਕੱਪ ਸੁੱਕੇ ਦੁੱਧ ਦਾ। ਇਹਦੇ ਨਾਲ ਜਿਹੜਾ ਬਰਫੀ ਦਾ ਸਵਾਦ ਹੈ ਬਹੁਤ ਹੀ ਵਧੀਆ ਆਉਂਦਾ, ਸਾਨੂੰ ਇੱਦਾਂ ਲੱਗਦਾ ਕਿ ਅਸੀਂ ਇਹਦੇ ਵਿੱਚ ਖੋਏ ਨੂੰ ਐਡ ਕੀਤਾ। ਇਹ ਇੰਨੀ ਕੁ ਸੌਫਟ ਤੇ ਇੰਨੀ ਕੁ ਟੇਸਟੀ ਬਣਦੀ ਹੈ ਸੁੱਕੇ ਦੁੱਧ ਪਾਉਣ ਨਾਲ। ਤੁਸੀਂ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ। ਜਿਹੜੇ ਜਿਹੜੇ ਮੇਰੇ ਚੈਨਲ ਤੇ ਪਲੀਜ਼ ਨਵੇਂ ਆਏ ਆ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।
ਜਿਹੜਾ ਇਹ ਵੇਸਣ ਹੈ, ਅਸੀਂ ਇਹਨੂੰ ਚੰਗੀ ਤਰ੍ਹਾਂ ਸੁੱਕੇ ਦੁੱਧ ਨੂੰ ਤੇ ਵੇਸਣ ਨੂੰ ਸਲੋ ਫਲੇਮ ਦੇ ਉੱਤੇ ਚੰਗੀ ਤਰ੍ਹਾਂ ਪਹਿਲਾਂ ਅਸੀਂ ਇਹਨੂੰ ਮਿਕਸ ਕਰ ਲਾਂਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਕਿ ਇਹਨੂੰ ਰੱਖਣਾ ਅਸੀਂ ਸਲੋ ਫਲੇਮ ਤੇ ਹੀ ਹੈ, ਅਸੀਂ ਇਹਨੂੰ ਹਾਈ ਫਲੇਮ ਤੇ ਨਹੀਂ ਕਰਨਾ, ਕਿਉਂਕਿ ਅਸੀਂ ਦੁੱਧ ਪਾਇਆ ਤੇ ਇਹ ਸੁੱਕਾ ਦੁੱਧ ਆ ਜਿਹੜਾ ਇਹ ਬਹੁਤ ਛੇਤੀ ਨੀਚੇ ਲੱਗ ਜਾਂਦਾ ਤੇ ਆਪਣਾ ਇਹ ਸੜ ਸਕਦਾ। ਇਸ ਕਰਕੇ ਤੁਸੀਂ ਇਹਨੂੰ ਸਲੋ ਕਰਿਓ, ਜੇ ਮਤਲਬ ਤੁਹਾਨੂੰ ਲੱਗਦਾ ਤੁਸੀਂ ਗੈਸ ਆਫ ਕਰਕੇ ਵੀ ਇਹਨੂੰ ਮਿਕਸ ਕਰ ਸਕਦੇ ਹੋ। ਇਹਨੂੰ ਆਪਾਂ ਤਿੰਨ ਤੋਂ ਚਾਰ ਮਿੰਟ ਤੱਕ ਅਸੀਂ ਇੱਦਾਂ ਮਤਲਬ ਰੋਸਟ ਕਰਨਾ। ਦੇਸੀ ਘਿਓ ਮੈਂ ਇਹਦੇ ਵਿੱਚ ਇੱਕ ਜਿਹੜਾ ਚਮਚ ਸੀਗਾ ਉਹ ਪਾ ਲਿਆ। ਦੇਸੀ ਘਿਓ ਪਾਉਣ ਤੋਂ ਬਾਅਦ ਇਹਨੂੰ ਮੈਂ ਆਹ ਦੇਖੋ ਇਸ ਤਰ੍ਹਾਂ ਕਰਕੇ ਇਹ ਜਿਵੇਂ ਮੈਂ ਥੋੜ੍ਹੀ ਦੇਰ ਰਹਿਣ ਦਿੱਤਾ ਸੀ ਤੇ ਉਹ ਦੇਖੋ ਮੇਰਾ ਥੋੜ੍ਹਾ ਜਿਹਾ ਹਲਕਾ ਜਿਹਾ ਨੀਚੇ ਲੱਗ ਗਿਆ ਸੀ, ਬਟ ਉਹ ਸੜਿਆ ਨਹੀਂ, ਜਸਟ ਜ਼ਿਆਦਾ ਬਰਾਊਨ ਹੋ ਗਿਆ ਸੀਗਾ। ਜਿਹੜਾ ਦੁੱਧ ਸੀਗਾ ਬਹੁਤ ਛੇਤੀ ਨੀਚੇ ਲੱਗ ਜਾਂਦਾ ਸੁੱਕਾ ਦੁੱਧ, ਤੇ ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਉੱਧਰ ਜਿਹੜਾ ਮੈਂ ਗੁੜ ਦਾ ਸਿਰਪ ਤਿਆਰ ਕਰ ਰਹੀ ਸੀ, ਉਹ ਮੇਰਾ ਆਲਮੋਸਟ ਦੇਖੋ ਇੱਦਾਂ ਤਿਆਰ ਹੋ ਗਿਆ। ਅਸੀਂ ਇਹਦੀ ਕੋਈ ਤਾਰ ਜਾਂ ਉਹ ਨਹੀਂ ਬਣਾਉਣੀ, ਜਸਟ ਇੱਕ ਆਪਾਂ ਇਹਦਾ ਸਿਰਪ ਬਣਾਉਣਾ, ਜਿਹੜਾ ਗੁੜ ਦਾ ਸਿਰਪ ਹੈ ਅਸੀਂ ਉਹ ਬਣਾਉਣਾ। ਉਹ ਸਾਡਾ ਜਿਹੜਾ ਗੁੜ ਦਾ ਸਿਰਪ ਹੈ ਬਣ ਕੇ ਹੁਣ ਆਲਮੋਸਟ ਸਾਡਾ ਪੂਰਾ ਤਿਆਰ ਹੋ ਚੁੱਕਾ ਤੇ ਜਿਹੜਾ ਸਾਡਾ ਵੇਸਣ ਹੈ ਉਹ ਵੀ ਸਾਡਾ ਤਿਆਰ ਹੋ ਗਿਆ। ਜਿਹੜਾ ਵੇਸਣ ਅਸੀਂ ਹੈ ਉਹਨੂੰ ਆਪਾਂ ਬੰਦ ਕਰ ਦਿੱਤਾ ਸੀਗਾ। ਅਸੀਂ ਕੋਈ ਸਲੋ ਫਲੇਮ ਜਾਂ ਹਾਈ ਫਲੇਮ ਨਹੀਂ, ਅਸੀਂ ਉਹਨੂੰ ਬੰਦ ਕਰਕੇ ਤੇ ਜਿਹੜਾ ਸਾਡਾ ਗੁੜ ਸੀਗਾ, ਗੁੜ ਦਾ ਸਿਰਪ ਹੈ, ਅਸੀਂ ਉਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਅਸੀਂ ਇਹਦੀ ਗੈਸ ਉਦੋਂ ਤੱਕ ਔਨ ਨਹੀਂ ਕਰਨੀ ਜਦ ਤੱਕ ਸਾਡਾ ਇਹ ਜਿਹੜਾ ਗੁੜ ਤੇ ਵੇਸਣ ਹੈ ਚੰਗੀ ਤਰ੍ਹਾਂ ਮਿਕਸ ਨਹੀਂ ਹੋਊਗਾ। ਮਿਕਸ ਹੋਣ ਤੋਂ ਬਾਅਦ ਹੀ ਅਸੀਂ ਇਹਨੂੰ ਜਦੋਂ ਚੰਗੀ ਤਰ੍ਹਾਂ ਤੁਹਾਨੂੰ ਲੱਗੇ ਕਿ ਇਹ ਬਿਲਕੁਲ ਮਿਕਸ ਹੋ ਗਿਆ, ਵਧੀਆ ਸਾਡਾ ਇੱਕ ਮਤਲਬ ਟੈਕਸਚਰ ਇਹਦਾ ਜਿਹੜਾ ਹੁੰਦਾ ਬਰਫੀ ਦਾ ਉਹ ਤਿਆਰ ਹੋ ਗਿਆ, ਉਦੋਂ ਤੱਕ ਤੁਸੀਂ ਇਹਦੀ ਗੈਸ ਔਨ ਨਹੀਂ ਕਰਨੀ। ਮੇਰਾ ਹੁਣ ਪਾਣੀ ਕਿਤੇ ਕੋਈ ਐਕਸਟਰਾ ਨਜ਼ਰ ਨਹੀਂ ਆ ਰਿਹਾ। ਮੈਂ ਦੋ ਕੁ ਮਿੰਟ ਵਾਸਤੇ ਗੈਸ ਔਨ ਕੀਤੀ ਹੈ। ਮੈਂ ਮੀਡੀਅਮ ਫਲੇਮ ਤੇ ਕੀਤੀ ਸੀ, ਪਰ ਇਹਨੂੰ ਤੁਸੀਂ ਮੀਡੀਅਮ ਫਲੇਮ ਤੇ ਜਾਂ ਸਲੋ ਫਲੇਮ ਤੇ ਕਰਕੇ ਇਹਨੂੰ ਤੁਸੀਂ ਚਲਾਈ ਜਾਣਾ, ਇਹਨੂੰ ਤੁਸੀਂ ਛੱਡਣਾ ਨਹੀਂ ਹੈ। ਆਹ ਦੇਖੋ, ਇਸ ਤਰ੍ਹਾਂ ਕਰਨਾ ਹੁਣ ਮੇਰਾ ਕੋਈ ਵੀ ਇਹ ਜਿਹੜਾ ਵੇਸਣ ਸੀ ਨੀਚੇ ਨਹੀਂ ਲੱਗ ਰਿਹਾ ਸੀਗਾ। ਤੁਸੀਂ ਜਿਹਦੇ 'ਚ ਵੀ ਸ਼ਿਫਟ ਕਰਨਾ, ਕੋਈ ਥਾਲੀ ਹੈ, ਤੁਹਾਡੇ ਕੋਲ ਕੇਕ ਟਿਨ ਹੈ, ਕੋਈ ਵੀ ਚੀਜ਼ ਹੈ ਤੁਸੀਂ ਜਿਹਦੇ ਵਿੱਚ ਉਹਨੂੰ ਸ਼ਿਫਟ ਕਰਨਾ। ਮੈਂ ਇੱਥੇ ਇੱਕ ਜਿਹੜਾ ਸੀਗਾ ਆਪਣਾ ਆਹ ਪੇਪਰ ਲਗਾ ਲਿਆ। ਇਹ ਬਟਰ ਪੇਪਰ ਲਗਾ ਕੇ ਥੋੜ੍ਹਾ ਜਿਹਾ ਮੈਂ ਇਹਦੇ ਉੱਤੇ ਘਿਓ ਲਾ ਲਿਆ ਸੀਗਾ ਕਿ ਜਦੋਂ ਅਸੀਂ ਬਰਫੀ ਨੂੰ ਮਤਲਬ ਇੱਦਾਂ ਕੱਢਾਂਗੇ ਸਾਡੀ ਈਜ਼ੀਲੀ ਨਿਕਲ ਆਊਗੀ। ਹੁਣ ਦੇਖੋ ਜਿਹੜੀ ਸਾਡਾ ਇਹ ਮਟੀਰੀਅਲ ਸੀਗਾ ਅਸੀਂ ਉਹਨੂੰ ਉਹਦੇ ਵਿੱਚ ਸ਼ਿਫਟ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਹੀ ਸਾਨੂੰ ਇੱਦਾਂ ਲੱਗ ਰਿਹਾ ਜਿਵੇਂ ਅਸੀਂ ਖੋਆ ਤੇ ਬਰਫੀ ਹੈ, ਜਿਵੇਂ ਬਰਫੀ ਦੇ ਵਿੱਚ ਅਸੀਂ ਖੋਆ ਮਿਕਸ ਕੀਤਾ, ਸਾਡਾ ਇੱਦਾਂ ਦਾ ਇਹਦਾ ਟੈਕਸਚਰ ਆਇਆ। ਤੁਸੀਂ ਵੀ ਇੱਕ ਵਾਰ ਘਰ ਬਣਾ ਕੇ ਜ਼ਰੂਰ ਟਰਾਈ ਕਰਿਓ। ਜੇ ਡਰਾਈ ਫਰੂਟ ਤੁਸੀਂ ਉੱਪਰ ਗਾਰਨਿਸ਼ ਨਹੀਂ ਕਰਨੇ, ਜੇ ਤੁਸੀਂ ਵਿੱਚ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਥੋੜ੍ਹੇ ਜਿਹੇ ਡਰਾਈ ਰੋਸਟ ਕਰਕੇ ਜਿਹੜੇ ਆਪਣੇ ਡਰਾਈ ਫਰੂਟ ਨੇ ਡਰਾਈ ਰੋਸਟ ਕਰੋ ਜਾਂ ਹਲਕਾ ਜਿਹਾ ਤੁਸੀਂ ਘਿਓ ਪਾ ਲਓ। ਮੈਂ ਇਹਦੇ ਵਿੱਚ ਨਹੀਂ, ਮੈਂ ਇਹਦੇ ਉੱਪਰ ਹੀ ਗਾਰਨਿਸ਼ ਕੀਤੇ ਨੇ। ਵਿੱਚ ਮਤਲਬ ਕਈਆਂ ਨੂੰ ਨਹੀਂ ਪਸੰਦ ਸਾਡੇ, ਤੇ ਅਸੀਂ ਉਹ ਉੱਪਰ ਹੀ ਮੈਂ ਇਹਦੇ ਗਾਰਨਿਸ਼ ਕਰ ਲਏ। ਇਹ ਆਪਸ਼ਨਲ ਆ, ਤੁਸੀਂ ਜਿਵੇਂ ਮਰਜ਼ੀ ਇਹਨੂੰ ਕਰ ਸਕਦੇ ਹੋ। ਉਸ ਤੋਂ ਬਾਅਦ ਜਦੋਂ ਇਹਨੂੰ ਤੁਸੀਂ ਉੱਤੇ ਡਰਾਈ ਫਰੂਟ ਪਾ ਦੋਗੇ ਤੇ ਇਹਨੂੰ ਤੁਸੀਂ ਥੋੜ੍ਹੀ ਦੇਰ ਲਈ ਠੰਡਾ ਹੋਣ ਲਈ ਰੱਖ ਦਿਓ। ਇੱਕ ਵਾਰੀ ਜਦੋਂ ਥੋੜ੍ਹਾ ਜਿਹਾ ਹਲਕਾ ਜਿਹਾ ਠੰਡਾ ਹੋ ਜਾਊਗਾ, ਤੁਸੀਂ ਇਹਦੇ ਵਿੱਚ ਕੱਟ ਲਗਾ ਸਕਦੇ ਹੋ। ਜਿਵੇਂ ਆ ਮੈਂ ਥੋੜ੍ਹੇ ਜਿਹੇ ਇਹਦੇ ਵਿੱਚ ਕੱਟ ਲਾ ਦਿੱਤੇ ਸੀਗੇ।
ਪੂਰੀ ਤਰੀਕੇ ਨਾਲ ਜਦੋਂ ਇਹ ਠੰਡਾ ਹੋ ਜਾਏਗਾ ਤੇ ਤੁਹਾਡਾ ਦੇਖੋ ਇਸ ਤਰੀਕੇ ਨਾਲ ਈਜ਼ੀਲੀ ਇਹ ਨਿਕਲ ਜਾਏਗਾ। ਜਿੱਥੇ-ਜਿੱਥੇ ਮੈਂ ਬਰਫੀ ਦੇ ਪੀਸਿਸ ਤੇ ਕੱਟ ਲਾਏ ਸੀਗੇ, ਉੱਥੇ ਇਹ ਬਹੁਤ ਹੀ ਈਜ਼ੀ ਤਰੀਕੇ ਨਾਲ ਹੁਣ ਸਾਡੀ ਬਰਫੀ ਇਹ ਕੱਟੀ ਜਾਊਗੀ। ਤੁਸੀਂ ਇਹ ਮਤਲਬ ਬਾਅਦ ਚੋਂ ਕੱਟ ਲਾ ਲਓ ਜਾਂ ਇਹ ਇਹ ਤੁਹਾਡੀ ਮਰਜ਼ੀ ਆ, ਬਟ ਮੈਂ ਹਲਕਾ ਜਿਹਾ ਜਦੋਂ ਠੰਡਾ ਹੋਇਆ ਸੀਗਾ, ਉਹਦੇ ਵਿੱਚ ਮੈਂ ਇੱਦਾਂ ਕਰਕੇ ਚਾਕੂ ਨਾਲ ਮੈਂ ਪੀਸਿਸ ਦੇ ਉੱਤੇ ਇੱਦਾਂ ਬਣਾ ਲਏ ਸੀਗੇ। ਹੁਣ ਮੇਰੀ ਇਹ ਜਿਹੜੀ ਬਰਫੀ ਹੈ ਬਿਲਕੁਲ ਬਣ ਕੇ ਤਿਆਰ ਹੈ ਤੇ ਮੈਂ ਇਹਦੇ ਉੱਤੇ ਜਿਹੜੇ ਕੱਟ ਲਾਏ ਹੋਏ ਸੀ, ਉਸ ਦੇ ਉੱਤੇ ਮੈਂ ਦੁਬਾਰਾ ਕੱਟ ਲਾ ਕੇ ਇਹਦੇ ਪੀਸਿਸ ਕੱਟ ਰਹੀ ਹਾਂ। ਇਹ ਬਰਫੀ ਖਾਣ ਵਿੱਚ ਬਹੁਤ ਹੀ ਸਵਾਦ ਹੈ, ਬਣ ਵੀ ਜਲਦੀ ਜਾਂਦੀ ਹੈ, ਇੰਨੀ ਮਿਹਨਤ ਵੀ ਨਹੀਂ ਲੱਗਦੀ ਔਰ ਇਹਦਾ ਟੇਸਟ ਵੀ ਬਹੁਤ ਵੱਖਰਾ ਹੈ। ਤੇ ਜੇ ਤੁਹਾਨੂੰ ਮਤਲਬ ਖੋਏ ਦਾ ਸਬਸਟੀਟਿਊਟ ਚਾਹੀਦਾ ਤਾਂ ਤੁਸੀਂ ਸੁੱਕਾ ਦੁੱਧ ਪਾ ਕੇ ਇਹ ਬਰਫੀ ਬਣਾ ਕੇ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ। ਇਹ ਬਰਫੀ ਖਾਣ ਵਿੱਚ ਬਹੁਤ ਹੀ ਟੇਸਟੀ ਹੈ ਔਰ ਇਹ ਕੀ ਕਹਿੰਦੇ ਨੇ, ਇਹਦਾ ਜਿਹੜਾ ਸਵਾਦ ਹੈ ਬਹੁਤ ਹੀ ਡਿਫਰੈਂਟ ਹੈ। ਅਸੀਂ ਇਹਦੇ ਵਿੱਚ ਜਿਹੜਾ ਸੁੱਕਾ ਦੁੱਧ ਪਾਇਆ, ਉਹਦੇ ਨਾਲ ਸਾਨੂੰ ਇੱਦਾਂ ਲੱਗਦਾ ਕਿ ਅਸੀਂ ਇਹਦੇ ਵਿੱਚ ਥੋੜ੍ਹਾ ਖੋਆ ਐਡ ਕਰ ਦਿੱਤਾ ਤੇ ਜਿਹੜਾ ਸਾਡਾ ਇਹਦਾ ਟੇਸਟ ਸੀਗਾ ਉਹ ਡਬਲ ਹੋ ਗਿਆ। ਪੀਸਿਸ ਤੁਸੀਂ ਇਹਦੇ ਜਿਵੇਂ ਮਰਜ਼ੀ ਆਪਣੇ ਅਕੋਰਡਿੰਗ ਛੋਟੇ ਵੱਡੇ, ਜਿੱਦਾਂ ਤੁਹਾਨੂੰ ਸਹੀ ਲੱਗਦਾ, ਤੁਸੀਂ ਉੱਦਾਂ ਕੱਟ ਸਕਦੇ ਹੋ। ਇਹਨੂੰ ਮੈਂ ਹਲਕਾ ਜਿਹਾ ਤੁਹਾਨੂੰ ਤੋੜ ਕੇ ਵੀ ਦਿਖਾਉਂਗੀ। ਇਹ ਇੰਨੀ ਕੁ ਜ਼ਿਆਦਾ ਨਰਮ ਹੈ ਕਿ ਮੂੰਹ 'ਚ ਜਾਂਦੇ ਹੀ ਇਹ ਬਰਫੀ ਘੁਲ ਜਾਂਦੀ ਹੈ। ਸਵਾਦ ਵੀ ਇਹਦਾ ਵੱਖਰਾ ਗੁੜ ਕਰਕੇ ਤੇ ਔਰ ਸੁੱਕੇ ਦੁੱਧ ਕਰਕੇ, ਇਕੱਲੀ ਬੇਸਣ ਦੀ ਨਹੀਂ, ਮਤਲਬ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਇੱਕ ਸਾਡੀ ਇਹ ਬੇਸਣ ਤੇ ਖੋਏ ਦੀ ਬਰਫੀ ਬਣ ਗਈ। ਤੁਸੀਂ ਇੱਕ ਵਾਰੀ ਘਰ ਇਹਨੂੰ ਬਣਾ ਕੇ ਜ਼ਰੂਰ ਦੇਖਿਓ, ਟਰਾਈ ਕਰਿਓ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੀ ਇਹ ਬਰਫੀ ਕਿਵੇਂ ਬਣੀ। ਸਾਡੀ ਤਾਂ ਇਹ ਬਰਫੀ ਬਹੁਤ ਜ਼ਿਆਦਾ ਸਵਾਦ ਬਣੀ ਸੀਗੀ ਤੇ ਜਿਹੜੀ ਕਿ ਸਾਨੂੰ ਇਹ ਖਾਣ ਵਿੱਚ ਬਹੁਤ ਹੀ ਡਿਫਰੈਂਟ ਜੀ ਤੇ ਸਾਨੂੰ ਇੱਦਾਂ ਲੱਗਿਆ ਨਹੀਂ ਕਿ ਅਸੀਂ ਇਕੱਲੇ ਬੇਸਣ ਦੀ ਖਾ ਰਹੇ ਹਾਂ, ਇੱਦਾਂ ਲੱਗਿਆ ਸਾਨੂੰ ਕਿ ਅਸੀਂ ਖੋਇਆ ਵੀ ਵਿੱਚ ਐਡ ਕੀਤਾ। ਆਹ ਦੇਖੋ, ਇਹ ਇੰਨੀ ਕੁ ਨਰਮ ਔਰ ਇੰਨੀ ਕੁ ਜ਼ਿਆਦਾ ਇਹ ਸੌਫਟ ਜਿਹੜੀ ਮੂੰਹ 'ਚ ਘੁਲ ਜਾਂਦੀ ਹੈ। ਕੱਲ੍ਹ ਨੂੰ ਅਸੀਂ ਫੇਰ ਮਿਲਦੇ ਹਾਂ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ, ਬਾਏ ਬਾਏ। ਤੁਸੀਂ ਵੀ ਇੰਜੋਏ ਕਰੋ, ਬਣਾਓ ਤੇ ਮੈਨੂੰ ਜ਼ਰੂਰ ਦੱਸਿਓ। ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।